ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਵੇਂ ਕਿ ਹੁਣ ਗਰਮੀਆਂ ਦਾ ਸੀਜ਼ਨ ਆਫ ਹੋ ਚੁੱਕਾ ਹੈ, ਹੁਣ ਸਰਦੀਆਂ ਦਾ ਸੀਜ਼ਨ ਆ ਗਿਆ, ਤਾਂ ਆਪਾਂ ਸਰਦੀਆਂ ਦੀਆਂ ਘਰੇਲੂ ਬਗੀਚੀ ਦੇ ਵਿੱਚ ਆਪਾਂ ਸਬਜ਼ੀਆਂ ਬੀਜਣੀਆਂ ਆ, ਪਾਲਕ, ਧਨੀਆ, ਮੇਥੀ, ਮੂਲੀਆਂ, ਗਾਜਰਾਂ, ਗੋਂਗਲੂ, ਤਾਂ ਕਿ ਆਪਾਂ ਜ਼ਹਿਰਾਂ ਤੋਂ ਬਚ ਸਕੀਏ। ਆਪਾਂ ਘਰੇਲੂ ਬਗੀਚੀ ਵਿੱਚ ਆਪ ਆਪਣੇ ਹੱਥੀਂ ਚੀਜ਼ਾਂ ਉਗਾਈਏ ਤਾਂ ਕਿ ਜ਼ਹਿਰਾਂ ਤੋਂ ਬਚੀਏ। ਤੇ ਅੱਜ ਆਪਾਂ ਦੋਸਤੋ ਸ਼ੁਰੂਆਤ ਕਰ ਰਹੇ ਹਾਂ ਲਸਣ ਦੀ। ਅੱਜ ਆਪਾਂ ਲਸਣ ਲਗਾ ਰਹੇ ਹਾਂ। ਲਸਣ ਤੁਸੀਂ ਨਜ਼ਦੀਕ ਤੁਹਾਡੀ ਸ਼ਾਪ ਉੱਥੋਂ ਵੀ ਖਰੀਦ ਸਕਦੇ, ਜਾਂ ਤੁਹਾਡੇ ਅੱਜ ਕੱਲ੍ਹ ਘਰੇਲੂ ਹਰ ਇੱਕ ਬੰਦੇ ਨੇ ਉਗਾਇਆ ਹੁੰਦਾ, ਤੇ ਆਪਣਾ ਦੇਸੀ ਜਾਂ ਚਿੱਟਾ ਜਾਂ ਲਾਲ ਲਸਣ, ਦੋ ਪ੍ਰਕਾਰ ਦਾ ਲਸਣ ਹੁੰਦਾ, ਇਹ ਲੈ ਕੇ ਆਪਾਂ ਆਪਣੀ ਘਰੇਲੂ ਬਗੀਚੀ 'ਚ ਲਗਾ ਸਕਦੇ ਹਾਂ। ਤੇ ਅੱਜ ਆਪਾਂ ਲਗਾ ਰਹੇ ਹਾਂ। ਸਭ ਤੋਂ ਪਹਿਲਾਂ ਜ਼ਮੀਨ ਨੂੰ ਆਪਾਂ ਸੋਚਣਾ ਕਿ ਜ਼ਮੀਨ ਕਿਸ ਤਰ੍ਹਾਂ ਦੀ ਹੋਵੇ। ਜ਼ਮੀਨ ਥੋੜ੍ਹੀ ਉੱਚੀ ਹੋਣੀ ਚਾਹੀਦੀ ਹੈ, ਨਾ ਤੇ ਜ਼ਿਆਦਾ ਰੇਤਲੀ ਜ਼ਮੀਨ ਹੋਵੇ ਤੇ ਨਾ ਹੀ ਜ਼ਿਆਦਾ ਸਖਤ ਜ਼ਮੀਨ ਹੋਵੇ। ਜ਼ਮੀਨ ਦੀ ਚੋਣ ਕਰਨੀ। ਜ਼ਮੀਨ ਦੀ ਚੋਣ ਕਰਨ ਤੋਂ ਬਾਅਦ 'ਚ ਆਪਣੇ ਮਨ 'ਚ ਵਿਚਾਰ ਆਉਂਦਾ ਆ ਕਿ ਜੇ ਆਪਾਂ ਘਰੇਲੂ ਵੱਡੇ ਪੱਧਰ ਦੀ ਗੱਲ ਕਰੀਏ, 1 ਏਕੜ ਵਿੱਚ ਆਪਾਂ ਕਿੰਨਾ ਬੀਜ ਲਗਾ ਸਕਦੇ ਹਾਂ? ਤੇ ਦੋਸਤੋ, ਕਰੀਬ 3.5 ਕੁਇੰਟਲ ਬੀਜ ਆਪਾਂ ਲੈਣਾ, ਤੇ ਜਦੋਂ ਉਹਨੂੰ ਆਪਾਂ ਸਾਫ਼ ਕਰ ਲਵਾਂਗੇ ਤਾਂ ਉਹਦੀਆਂ ਤੁਰੀਆਂ ਕਰੀਬ 290 ਜਾਂ 3 ਕੁਇੰਟਲ ਹੀ ਰਹਿ ਜਾਂਦਾ ਹੈ, ਤੇ ਕਿੱਲੇ ਵਿੱਚ 3 ਕੁਇੰਟਲ ਕਰੀਬ ਬੀਜ ਲੱਗਦਾ ਆ। ਤੇ ਫਿਰ ਆਪਾਂ ਦੋ ਚੀਜ਼ਾਂ ਹੋਈਆਂ ਕਿ ਜ਼ਮੀਨ ਕਿਸ ਤਰ੍ਹਾਂ ਦੀ, ਬੀਜ ਕਿਸ ਤਰ੍ਹਾਂ ਦਾ। ਤੀਸਰੀ ਗੱਲ ਆਪਣੇ ਦਿਮਾਗ 'ਚ ਆਏਗੀ ਕਿ ਆਪਾਂ ਲਗਾਉਣਾ ਕਿਵੇਂ ਲਸਣ। ਲਸਣ ਆਪਾਂ ਬੂਟੇ ਤੋਂ ਬੂਟਾ, ਮੰਨ ਲਓ ਤੁਰੀ ਤੋਂ ਤੁਰੀ ਦੂਰੀ ਕਿੰਨੀ ਰੱਖਣੀ ਆ। ਜਿੱਦਾਂ ਤੁਹਾਨੂੰ ਦੱਸਦੇ ਹਾਂ ਆਪਾਂ, ਜੇ ਆਪਾਂ ਲਾਉਣਾ ਸ਼ੁਰੂ ਕਰਾਂਗੇ ਤੇ ਆਪਾਂ ਇਸ ਨੂੰ ਬੈੱਡਾਂ ਦੇ ਉੱਪਰ ਵੀ ਲਗਾ ਸਕਦੇ ਹਾਂ ਦੋਸਤੋ, ਤੇ ਨੋਰਮਲ ਆਪਾਂ ਇਹ ਪੱਧਰ ਜ਼ਮੀਨ ਦੇ ਵਿੱਚ ਵੀ ਲਗਾ ਸਕਦੇ ਹਾਂ। ਜੇ ਮੰਨ ਲਓ ਆਪਾਂ ਪੱਧਰ ਜ਼ਮੀਨ ਦੀ ਗੱਲ ਕਰੀਏ ਕਿ ਆਪਾਂ ਇਦਾਂ ਲਾਈਨਾਂ ਮਾਰ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਲਾਈਨਾਂ ਮਾਰ ਲਈਆਂ, ਲਾਈਨਾਂ ਮਾਰਨ ਤੋਂ ਬਾਅਦ ਆਪਾਂ ਤੁਰੀ ਲੈਣੀ ਆ, ਤੇ ਜਿੱਦਾਂ ਇੱਥੇ ਆਪਾਂ ਲਸਣ ਲਾਤਾ ਆ, ਤੇ ਇਸ ਤੋਂ ਦੂਸਰਾ ਲਸਣ 4 ਇੰਚ ਦੀ ਦੂਰੀ ਤੇ ਆਪਾਂ ਰੱਖਣਾ ਆ। ਇਹ ਗੱਲ ਹੋ ਗਈ ਲਸਣ ਤੋਂ ਲਸਣ 4 ਇੰਚ, ਤੇ ਆਹ ਜਿਹੜਾ ਗੈਪ ਹੈ ਲਾਈਨ ਟੂ ਲਾਈਨ, ਇਹ 6 ਇੰਚ ਦਾ ਗੈਪ ਹੋਣਾ ਚਾਹੀਦਾ ਦੋਸਤੋ। ਤੇ ਇਸ ਪ੍ਰਕਾਰ ਆਪਾਂ ਘਰੇਲੂ ਬਗੀਚੀ ਵਿੱਚ ਲਸਣ ਲਗਾ ਸਕਦੇ ਹਾਂ। ਉਸ ਤੋਂ ਪਹਿਲਾਂ ਜਦੋਂ ਆਪਾਂ ਜ਼ਮੀਨ ਨੂੰ ਗੋਡਿਆ ਆ, ਉਸ ਸਮੇਂ ਆਪਾਂ ਇਸ ਵਿੱਚ ਰੂੜੀ ਜਾਂ ਵਰਮੀ ਕੰਪੋਜ਼ ਪਾ ਲੈਣੀ। ਆਪਾਂ ਇਹ 'ਚ ਵਰਮੀ ਕੰਪੋਜ਼ ਮਿਲਾਈ ਆ। ਤੇ ਜੇ ਆਪਾਂ ਵੱਡੇ ਲੈਵਲ ਤੇ ਕਿੱਲੇ ਦੀ ਗੱਲ ਕਰੀਏ ਤੇ ਆਪਾਂ DAP, urea, potash, sulphur ਵਗੈਰਾ ਇਸ ਵਿੱਚ ਪਾ ਸਕਦੇ ਹਾਂ। ਤੇ ਉਹ ਆਪਾਂ ਕਿੰਨੀ ਕਿੰਨੀ ਮਾਤਰਾ ਲੈਣੀ ਹੈ? DAP ਇੱਕ ਬੋਰੀ ਲੈਣੀ ਆਪਾਂ, ਤੇ ਸਲਫਰ 10 ਕਿਲੋ, ਨਾਈਟ੍ਰੋਜਨ 25 ਕਿਲੋ ਆਪਾਂ ਲੈਣੀ ਹੈ। ਤੇ ਦੋਸਤੋ, ਇਹ 150 ਦਿਨ ਦੀ ਫਸਲ ਹੈ, ਕਰੀਬ 150 ਦਿਨ ਦੀ, ਮਤਲਬ 5 ਮਹੀਨੇ ਦੀ ਫਸਲ ਹੈ। ਤੇ ਜੇ ਆਪਾਂ ਗੱਲ ਕਰੀਏ ਪਾਣੀ ਦੀ, 10 ਤੋਂ 12 ਪਾਣੀ ਆਪਾਂ ਇਸ ਨੂੰ ਲਗਾਉਣੇ ਆ ਲਸਣ ਨੂੰ। ਤੇ ਜਿੱਦਾਂ ਆਪਾਂ ਹੁਣ ਆਪਾਂ ਇਹ ਲਸਣ ਬੀਜਿਆ, ਬੀਜਣ ਤੋਂ ਬਾਅਦ ਆਪਾਂ ਇਸ ਨੂੰ ਪਤਲਾ ਪਾਣੀ ਦੇ ਦੇਣਾ। ਉਸ ਤੋਂ ਬਾਅਦ ਜਿਵੇਂ ਜਿਵੇਂ ਬੱਤਰ ਆਈ ਜਾਊਗਾ, 10 ਤੋਂ 15 ਪਾਣੀ। ਜੀ ਦੋਸਤੋ, ਹੁਣ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸ਼ੇਅਰ ਕਰ ਲਈ ਹੈ ਕਿ ਜਿਵੇਂ ਆਪਾਂ ਲਸਣ ਬੀਜਣਾ, ਤੇ ਆਪਾਂ ਇਹਨੂੰ ਦੁਸ਼ਹਿਰੇ ਤੋਂ ਲੈ ਕੇ ਤੇ ਦੀਵਾਲੀ ਤੱਕ ਲਸਣ ਬੀਜ ਸਕਦੇ ਹਾਂ। ਤਕਰੀਬਨ ਆਪਾਂ ਸਾਰੀ ਚੀਜ਼ਾਂ ਕਵਰ ਕਰ ਲਈਆਂ ਆ ਕਿ ਲਸਣ ਬੀਜਣ ਦਾ ਸਮਾਂ ਦੀਵਾਲੀ, ਦੁਸ਼ਹਿਰੇ ਤੋਂ ਦੀਵਾਲੀ, ਜ਼ਮੀਨ ਦੀ ਬਣਤਰ, ਜ਼ਮੀਨ ਨਾ ਰੇਤਲੀ ਹੋਵੇ ਨਾ ਸਖਤ ਹੋਵੇ। ਉਸ ਤੋਂ ਬਾਅਦ ਬੀਜ ਕਿੰਨਾ ਲੈਣਾ? ਬੀਜ ਆਪਾਂ ਦੋਸਤੋ 3.5 ਕੁਇੰਟਲ ਬੀਜ ਲੈਣਾ ਹੈ ਕਿੱਲੇ 'ਚ, ਤੇ ਉਹ ਬਣ ਕੇ ਕਰੀਬ ਜਦੋਂ ਆਪਾਂ ਉਹਨੂੰ ਸਾਫ਼ ਕਰਾਂਗੇ 3 ਕੁਇੰਟਲ ਰਹਿ ਜਾਂਦਾ। ਉਸ ਤੋਂ ਬਾਅਦ DAP, urea, sulphur, potash ਆਪਾਂ ਪਾਉਣਾ ਆ। ਤੇ ਇਹ ਆਪਾਂ ਤਕਰੀਬਨ ਜਾਣਕਾਰੀ ਸਾਂਝੀਆਂ ਕਰ ਲਈਆਂ। ਕਰੀਬ 150 ਦਿਨ ਦੀ ਲਸਣ ਦੀ ਦੋਸਤੋ ਫਸਲ ਆ। ਆਪਾਂ ਹੁਣ ਅਕਤੂਬਰ 'ਚ ਇਹਨੂੰ ਲਾਵਾਂਗੇ ਤੇ 150 ਦਿਨ ਤੁਸੀਂ ਅਕਾਊਂਟ ਕਰ ਲੈਣੇ ਆ। ਪਾਣੀ ਦੀ ਗੱਲ ਕਰੀਏ ਤੇ ਹਰ ਪਾਣੀ ਆਪਾਂ ਜਾਂ ਤੇ ਇਹਦੇ ਵੱਤਰ ਦੇ ਅਨੁਸਾਰ ਜਾਂ 10 ਤੋਂ 12 15 ਦਿਨ ਬਾਅਦ ਤੁਸੀਂ ਪਾਣੀ ਲਾਉਣਾ ਆ। ਕਰੀਬ ਇਹਨੂੰ ਪਾਣੀ ਲੱਗਣੇ ਆ 10 ਜਾਂ 12 ਪਾਣੀ ਲੱਗਣੇ ਆ। ਜਦੋਂ ਆਪਾਂ ਇਹ ਸਾਰੀ 150 ਦਿਨ ਦੀ ਫਸਲ ਪੂਰੀ ਹੋ ਗਈ, ਇਸ ਤੋਂ ਬਾਅਦ ਇਹਦੇ 'ਚ ਬਲਾਈਟ ਵਗੈਰਾ ਵੀ ਆਉਂਦੀ ਆ, ਉਹਦੇ ਵਾਸਤੇ ਵੀ ਆਪਾਂ ਦਵਾਈਆਂ ਦੀ ਆਪਾਂ ਕਰ ਸਕਦੇ। ਘਰੇਲੂ ਪੱਧਰ ਤੇ ਆਪਾਂ ਨੂੰ ਕਿਸੇ ਦਵਾਈ ਦੀ ਲੋੜ ਨਹੀਂ ਆ। ਆਪਾਂ ਇਹਨੂੰ ਇਸ ਤਰ੍ਹਾਂ ਹੀ ਸਵਾਹ ਵਗੈਰਾ ਇਸ ਉੱਪਰ ਪਾਵਾਂਗੇ। ਆਪਾਂ ਘਰੇਲੂ ਪੱਧਰ ਤੇ ਕੋਈ ਦਵਾਈ, ਕੋਈ ਜ਼ਹਿਰ ਛਿੜਕਾਵ ਨਹੀਂ ਕਰਨਾ। ਤੇ ਤਕਰੀਬਨ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲਈ ਆ। ਉਸ ਤੋਂ ਬਾਅਦ 150 ਦਿਨ ਤੋਂ ਬਾਅਦ ਜਦੋਂ ਆਪਾਂ ਲਸਣ ਨੂੰ ਪੱਟਣਾ ਆ, ਤੇ ਪੱਟਣ ਲੱਗਿਆਂ ਇਸ ਤੋਂ 10 ਦਿਨ ਪਹਿਲਾਂ ਪਾਣੀ ਲਾਉਣਾ ਬੰਦ ਕਰ ਦੇਣਾ ਆ। ਪੱਟ ਕੇ ਇਹਨੂੰ ਜੇ ਤੁਸੀਂ ਵੱਡੇ ਪੱਧਰ ਤੇ ਬਾਹਰ ਪੈਲੀਆਂ 'ਚ ਲਾਇਆ ਆ, ਤੇ 5 ਦਿਨ ਤੁਸੀਂ ਇਹਨੂੰ ਬਾਹਰ ਪੈਲੀਆਂ 'ਚ ਪੈ ਰਹਿਣ ਦੇਣਾ ਲਸਣ ਨੂੰ। ਇਹਦੀਆਂ ਭੂਕਾਂ ਨਾਲ ਢੱਕ ਦੇਣਾ ਜਾਂ ਪਰਾਲੀ ਨਾਲ ਢੱਕ ਦੇਣਾ ਆ, ਇਹ ਉਹਨੂੰ ਭੂਕਾਂ ਨਾਲ ਢੱਕ ਦੇਣਾ ਆ। ਉਸ ਤੋਂ ਬਾਅਦ ਤੁਸੀਂ ਉਹਨੂੰ ਘਰ ਲੈ ਆਉਣਾ ਆ। ਘਰ ਲਿਆ ਕੇ ਖੁੱਲ੍ਹੀ ਜਗ੍ਹਾ ਤੇ, ਹਵਾਦਾਰ ਜਗ੍ਹਾ ਤੇ 1 ਮਹੀਨਾ ਉਹਨੂੰ ਸੁਕਾਉਣਾ ਰੱਖਣਾ ਆ। ਉਸ ਤੋਂ ਬਾਅਦ ਤੁਸੀਂ ਇਹਨੂੰ ਸਟੋਰ ਕਰ ਸਕਦੇ ਜੋ। ਮੇਰੇ ਹਿਸਾਬ ਨਾਲ ਤਕਰੀਬਨ ਆਪਾਂ ਲਸਣ ਦੀ A to Z ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲਈ ਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੁਸੀਂ ਦੱਸਣਾ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਆ ਤੇ ਇਸੇ ਤਰ੍ਹਾਂ ਪਿਆਰ ਬਖਸ਼ਦੇ ਰਹੋ। ਉਮੀਦ ਹੈ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਧੰਨਵਾਦ।